ਨਿਸ਼ਾਨੀ ਯਾਦਗਾਰ ਦੀ।
ਯਾਦਗਾਰ ਸਾਨੂੰ ਤਾਂ ਇਹ ਸੀ ਵੀ ਖਤਮ ਹੋ ਗਿਆ ਅਕਾਲਗੜ੍ਹ ਨਾਲ, ਕਿਉਂਕਿ ਉਹਨਾਂ ਦਾ ਰਿਸ਼ਤਾ ਟੁੱਟ ਗਿਆ ਸੀ।
ਠੀਕ ਹੈ।
ਜਿਹੜਾ ਅਕਾਲਗੜ੍ਹ ਪਿੰਡ ਆ ਨਾ, ਇਹ ਮਤਲਬ ਇੱਧਰ ਅੰਗਰੇਜ਼ੀ ਰਾਜ ਦਾ ਪਿੰਡ ਸੀ, ਮਤਲਬ ਮਹਾਰਾਜਾ ਰਣਜੀਤ ਸਿੰਘ ਦਾ।
ਠੀਕ ਹੈ।
ਜਿਹੜਾ ਆਪਣਾ ਟਿੱਬਾ ਪਿੰਡ ਆ ਨਾ, ਇਹ ਹੈਗਾ ਸੀ ਪਟਿਆਲਾ ਰਿਆਸਤ ਦਾ ਪਿੰਡ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਜਦੋਂ ਇਹਨਾਂ ਦਾ ਸਮਝੌਤਾ ਹੋਇਆ ਸੀ ਦੋਨਾਂ ਰਾਜਿਆਂ ਦਾ, ਆਪਸ ਵਿੱਚ ਹੀ, ਮਹਾਰਾਜਾ ਰਣਜੀਤ ਸਿੰਘ ਦਾ ਤੇ ਮਹਾਰਾਜ ਪਟਿਆਲਾ ਦਾ, ਇਹ ਸਮਝੌਤਾ ਹੋਇਆ ਸੀ ਆਪਸ ਵਿੱਚ ਹੀ ਪਹਿਲਵਾਨਾਂ ਦੇ, ਮਤਲਬ ਜਾਂ ਨੇੜੇ ਕਰ ਦੋ ਜੀ।
ਠੀਕ ਹੈ।
ਉਦੋਂ ਦੀ ਲੱਕੜ ਦੀ ਦੇਖੋ ਜੀ ਤੁਸੀਂ ਤਾਰੀਫ, ਅੱਜ ਕੋਈ ਸ਼ੌਂਕ ਕੋਈ ਘੁਣਾ ਇਹਨੂੰ ਲੱਗਿਆ ਵਾ ਨਹੀਂ ਬਾਈ ਜੀ, ਓਕਣੀ ਖੜੀ ਆ, ਜਿਵੇਂ ਆਪਾਂ ਕਹਿੰਦੇ ਘਣ ਵਾਂਗੂ ਚਮਕਦੇ, ਸ਼ੀਸ਼ੇ ਵਾਂਗੂ ਚਮਕਦੀ ਆ ਬਾਈ ਜੀ।
ਆਹ ਦੇਖੋ ਦੇਖ, ਹਾਂ ਦੇਖ ਲਓ ਤੁਸੀਂ, ਚਾਰ ਪੰਜ ਸੌ ਸਾਲ ਪੁਰਾਣੀ ਤਾਂ ਹੈਗੀ ਹੋਈ ਆ।
ਕਿੰਨ ਚਾਰ ਸੌ ਸਾਲ ਪੁਰਾਣੀ ਹੋਵੇ। ਹਾਂਜੀ, ਆਹ ਤੁਸੀਂ ਗੌਰ ਨਾਲ ਦੇਖ ਲਓ,
ਆਹ ਦੇਖ ਲਓ, ਲੱਕੜ ਹਾਲੇ ਵੀ ਪ੍ਰੋਪਰ।
ਇਹਦਾ ਮੀਂਹ ਪੈਣ ਨਾਲ ਖਰਾਬ ਹੋਈ ਵੀ ਆ, ਉਹ ਮਤਲਬ ਲੱਕੜ ਦੇ ਆਪਦੇ ਆਪ ਚ ਨਹੀਂ ਖਰਾਬ ਹੋਈ ਬਾਈ ਜੀ।
ਵਾਹ, ਇਹ ਚੀਜ਼ ਦੇਖ ਕੇ ਸਾਨੂੰ ਵਧੀਆ ਲੱਗਿਆ। ਸੋ ਦੋਸਤੋ ਧੰਨਵਾਦ ਕਰਦੇ ਆ।
ਬਹੁਤ ਖੁਸ਼ੀ ਹੋਈ ਆ।
ਸੋ ਜੇ ਮੋੜੀ ਜਿਹਨੇ ਗੱਡੀ ਸੀ ਉਹ ਦੁੱਲਾ ਦੁੱਲਾ ਸਿੰਘ ਸਰਾਂ ਦਾ ਮੋੜੀ ਗੱਡ ਪਿੰਡ ਇਹ ਸੀਗਾ।
ਮੋੜੀ ਗੱਡ ਇਹ ਪਿੰਡ ਸੀ। ਹਾਂਜੀ
ਅਸੀਂ ਤਾਂਹੀਓ ਚੱਲ ਕੇ ਆਏ ਕਿਉਂਕਿ ਪਹਿਲੀ ਵੀਡੀਓ ਪਾਈ ਆ, ਉਦੋਂ ਬਾਅਦ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਿਹਾ ਕਿ ਸਾਨੂੰ ਪ੍ਰੋਪਰ ਜਾਣਕਾਰੀ ਕਰਕੇ ਦੱਸਿਆ ਜਾਵੇ। ਸੋ ਦੋਸਤੋ ਹੋਰ ਜੰਗ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਜਿਹੜੀ ਅਗਲੀ ਵੀਡੀਓ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਦੀ ਜਿਹੜੀ ਤਿੰਨ ਪੀੜ੍ਹੀਆਂ ਹੁਣ ਨੇ ਮੌਜੂਦ ਨੇ ਮੇਰੇ ਪਿੰਡ 'ਚ, ਉਹਨਾਂ ਦੇ ਨਾਲ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਤੁਹਾਨੂੰ ਵੀਡੀਓ ਚੰਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਪਹਿਲਾਂ ਆਪਾਂ ਵੀਡੀਓ ਪਾਈ ਸੀ ਦੁੱਲਾ ਸਿੰਘ ਸਰਾਂ ਦੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਪਹਿਲਵਾਨ ਹੋਏ ਨੇ, ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਦੋ ਪਿੰਡ ਬਖਸ਼ੇ ਸੀ, ਇੱਕ ਪਿੰਡ ਅਕਾਲਗੜ੍ਹ ਕਲਾਂ ਤੇ ਦੂਸਰਾ ਪਿੰਡ ਟਿੱਬਾ। ਤੇ ਉਹ ਉਹਨਾਂ ਦੀ ਜਿਹੜੀ ਹੁਣ ਰਿਹਾਇਸ਼ ਸੀਗੀ, ਉਦੋਂ ਬਾਅਦ ਦੇ ਵਿੱਚ ਉਹਦੀਆਂ ਜਿਹੜੀਆਂ ਉਹਨਾਂ ਦੀਆਂ ਪੀੜ੍ਹੀਆਂ ਦੀ ਰਿਹਾਇਸ਼ ਸੀਗੀ, ਉਹ ਪਿੰਡ ਟਿੱਬੇ ਹੈ। ਅਸੀਂ ਅੱਜ ਪਿੰਡ ਅਕਾਲਗੜ੍ਹ ਪਹੁੰਚੇ ਹਾਂ ਤਾਂ ਜੋ ਉਹਨਾਂ ਦੇ ਅਕਾਲਗੜ੍ਹ ਦੇ ਨਾਲ ਜਿਹੜਾ ਉਹਨਾਂ ਦਾ ਸੀਗੀ ਕੋਈ ਯਾਦਗਾਰ, ਉਹਨੂੰ ਦੇਖਣ ਦੇ ਲਈ ਲੱਭਦਿਆਂ ਲੱਭਦਿਆਂ ਸਾਨੂੰ ਇੱਕ ਆਹ ਕੰਧ ਮਿਲੀ ਹੈ। ਸੇਮ ਉਹੀ ਹੈ ਜਿਹੜੀ ਪਹਿਲਾਂ ਆਪਾਂ ਟਿੱਬੇ ਜਿਹੜੀ ਕੋਠੀ ਉਹਨਾਂ ਦੀ ਸੀਗੀ ਹਵੇਲੀ, ਜਿਹੜੇ ਹਵੇਲੀ ਵਾਲਾ ਪਰਿਵਾਰ ਵੱਜਦਾ, ਸੋ ਉਹਨਾਂ ਦੀ ਹਵੇਲੀ ਦੇ ਟਾਈਪ ਦੀ ਇਹ ਕੰਧ ਆ। ਪਿਛਲੇ ਪਾਸੇ ਵੀ ਇਹ ਇੰਨੀ ਚੌੜੀ ਆ, ਕਾਫੀ ਚੌੜੀ ਆ, ਇਧਰੋਂ ਵੀ ਦੀਂਦੀ ਆ, ਆਹ ਕਾਫੀ ਚੌੜੀ ਕੰਧ ਆ ਤੇ ਇਹ ਹਲੇ ਵੀ ਖੜੀ ਹੈ। ਬਸ ਇਹ ਸਿਰਫ ਇੰਨੀ ਕੀ ਕੰਧ ਪਿੱਛੇ ਖੜੀ ਹੈ, ਇਹ ਉਹਨਾਂ ਦੀ ਨਿਸ਼ਾਨੀ ਹੈ ਜਿਹੜੀ ਉਹਨਾਂ ਦੀ ਹਵੇਲੀ ਸੀ ਪਿੰਡ ਅਕਾਲਗੜ੍ਹ ਕਲਾਂ। ਜੰਗ ਵੀਰੇ ਅੱਜ ਆਪਾਂ ਆਏ ਆ, ਚੱਲ ਕੇ ਆਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੋ ਚੱਲ ਕੇ ਆਏ ਆ ਆਪਾਂ ਤੇ ਆਹ ਨਿਸ਼ਾਨੀ ਇੰਨੀ ਕੀ ਆਪਾਂ ਨੂੰ ਮਿਲੀ ਹੈ, ਪਰ ਕਿੰਨੀ ਸੰਤੁਸ਼ਟੀ ਮਿਲੀ ਵੀ ਹਾਂ ਕੁਛ ਹੈ।
ਹਾਂਜੀ ਹਾਂਜੀ, ਜਿਹਦਾ ਜੀ ਸਾਡੇ ਮਨ ਨੂੰ ਮਤਲਬ ਇੰਨਾ ਕੁ ਹੋ ਗਿਆ, ਤਸੱਲੀ ਹੋ ਗਈ ਵੀ ਸਾਡੇ ਬਜ਼ੁਰਗਾਂ ਦੀ ਮਤਲਬ ਸਾਨੂੰ ਮਿਲ ਗਈ ਨਿਸ਼ਾਨੀ।
ਠੀਕ ਹੈ, ਇੱਕ ਨਿਸ਼ਾਨੀ ਯਾਦਗਾਰ ਦੀ।
ਯਾਦਗਾਰ ਸਾਨੂੰ ਤਾਂ ਇਹ ਸੀ ਵੀ ਖਤਮ ਹੋ ਗਿਆ ਅਕਾਲਗੜ੍ਹ ਨਾਲ, ਕਿਉਂਕਿ ਉਹਨਾਂ ਦਾ ਰਿਸ਼ਤਾ ਟੁੱਟ ਗਿਆ ਸੀ।
ਠੀਕ ਹੈ।
ਜਿਹੜਾ ਅਕਾਲਗੜ੍ਹ ਪਿੰਡ ਆ ਨਾ, ਇਹ ਮਤਲਬ ਇੱਧਰ ਅੰਗਰੇਜ਼ੀ ਰਾਜ ਦਾ ਪਿੰਡ ਸੀ, ਮਤਲਬ ਮਹਾਰਾਜਾ ਰਣਜੀਤ ਸਿੰਘ ਦਾ।
ਠੀਕ ਹੈ।
ਜਿਹੜਾ ਆਪਣਾ ਟਿੱਬਾ ਪਿੰਡ ਆ ਨਾ, ਇਹ ਹੈਗਾ ਸੀ ਪਟਿਆਲਾ ਰਿਆਸਤ ਦਾ ਪਿੰਡ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਜਦੋਂ ਇਹਨਾਂ ਦਾ ਸਮਝੌਤਾ ਹੋਇਆ ਸੀ ਦੋਨਾਂ ਰਾਜਿਆਂ ਦਾ, ਆਪਸ ਵਿੱਚ ਹੀ, ਮਹਾਰਾਜਾ ਰਣਜੀਤ ਸਿੰਘ ਦਾ ਤੇ ਮਹਾਰਾਜ ਪਟਿਆਲਾ ਦਾ।
ਠੀਕ ਆ।
ਇਹ ਸਮਝੌਤਾ ਹੋਇਆ ਸੀ ਆਪਸ ਵਿੱਚ ਪਹਿਲਵਾਨਾਂ ਦੇ, ਮਤਲਬ ਜਦੋਂ ਘੋਲ ਹੋਏ, ਇਹਨਾਂ ਨੇ ਦੁੱਲਾ ਸਿੰਘ ਨੇ ਜੋਹਰ ਦਿਖਾਏ, ਤਾਂ ਉਹਨਾਂ ਨੇ ਖੁਸ਼ੀ ਦੇ ਵਿੱਚ ਤਾਂ ਟਿੱਬੇ ਇਹਨਾਂ ਨੂੰ ਜਗੀਰ ਬਖਸ਼ੀ, ਨੌ ਸੌ ਵਿੱਘਾ ਜ਼ਮੀਨ ਬਖਸ਼ੀ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਆਪਣਾ ਪਿੰਡ ਦਾ ਟਿੱਬਾ ਜਿਹੜਾ ਪਟਿਆਲਾ ਰਿਆਸਤ ਦਾ ਪਿੰਡ ਸੀ, ਇਹ ਅੰਗਰੇਜ਼ੀ ਰਾਜ ਵੀ ਕਹਿੰਦੇ ਸੀ ਇਹਨੂੰ।
ਠੀਕ ਹੈ।
ਤੇ ਉਸ ਤੋਂ ਬਾਅਦ ਪਹਿਲਾਂ ਸੌਰੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਬਾਅਦ ਚ ਅੰਗਰੇਜ਼ੀ ਰਾਜ ਦੇ ਪਿੰਡ ਸੀਗੇ ਇਹ।
ਪਿੰਡ ਆਇਆ। ਠੀਕ ਹੈ।
ਤੇ ਫਿਰ ਉਹਨਾਂ ਦਾ ਆਪਸੀ ਸਮਝੌਤਾ ਹੋ ਕੇ ਤਾਂ ਉੱਥੇ ਆਪਣੇ ਪਿੰਡ ਇਹਨਾਂ ਨੂੰ ਜ਼ਮੀਨ ਬਖਸ਼ੀ ਦੁੱਲਾ ਸਿੰਘ ਨੂੰ। ਦੁੱਲਾ ਸਿੰਘ ਨੇ ਫਿਰ ਉੱਥੇ ਆਪਣੇ ਪਿੰਡ ਇਹਦੀ ਕਾਪੀ ਸੇਮ ਇਹੀ ਕੁਛ ਉੱਥੇ ਹਵੇਲੀ ਬਣਾਈ।
ਠੀਕ ਹੈ। ਠੀਕ ਹੈ। ਬਣਾਈ ਹੋਈ, ਹਾਂ, ਉੱਥੇ ਵੀ ਬਣੀ ਹੋਈ ਹੈ ਹਵੇਲੀ।
ਹਾਂਜੀ,
ਤਾਂ ਦੋਸਤੋ, ਅੱਜ ਸਾਨੂੰ ਇੰਨੀ ਕੀ ਇਹ ਚੀਜ਼ ਮਿਲੀ ਹੈ, ਇਹ ਵੀ ਖਸਤਾ ਹਾਲਤ ਹੈ, ਲਗਭਗ ਢਹਿ ਗਈ ਹੈ, ਢਹਿ ਚੁੱਕੀ ਆ। ਪਰ ਇੱਕ ਸਹੀ ਗੱਲ ਆ ਕਿ ਜਿਹੜੇ ਸਿਆਣੇ ਕਹਿੰਦੇ ਸੀ ਵੀ ਹਾਂ, ਦੁੱਲੇ ਦਾ ਜਿਹੜਾ ਸਰਾਂ ਦਾ ਪਿੰਡ ਸੀਗਾ, ਪਿੰਡ ਅਸਲ ਪਿੰਡ ਅਕਾਲਗੜ੍ਹ ਕਲਾਂ ਸੀ, ਜੱਦੀ ਪਿੰਡ।
ਜੱਦੀ ਪਿੰਡ ਉਹਨਾਂ ਦਾ ਅਕਾਲਗੜ੍ਹ ਸੀ,
ਉਦੋਂ ਬਾਅਦ ਇੱਥੋਂ ਉਹ ਚਲੇ ਗਏ ਸਾਡੇ ਪਿੰਡ ਟਿੱਬੇ, ਜਿੱਥੇ ਹੁਣ ਵੀ ਜਿਹੜੇ ਉਹਨਾਂ ਦੇ ਵੰਸ਼ਜ ਨੇ ਉਹ ਉਹਨਾਂ ਦੇ ਰਹਿ ਰਹੇ ਨੇ।
ਟਿੱਬੇ ਵਿਰਾਸਤਾਂ ਦੀ ਆ।
ਠੀਕ ਹੈ। ਆ ਲਗਭਗ ਸੱਤਵੀਂ, ਛੇਵੀਂ, ਸੱਤਵੀਂ, ਅੱਠਵੀਂ ਪੀੜ੍ਹੀ, ਤਿੰਨ ਪੀੜ੍ਹੀਆਂ ਹੁਣ ਉਹਨਾਂ ਦੀਆਂ ਟਿੱਬੇ ਇਸ ਵਕਤ ਮੌਜੂਦ ਨੇ। ਉਹਨਾਂ ਦੇ ਨਾਲ ਜਿਹੜੀ ਅਗਲੀ ਵੀਡੀਓ ਉਹਦੇ ਵਿੱਚ ਗੱਲਬਾਤ ਵੀ ਕਰਾਂਗੇ। ਇੱਥੇ ਪਹਿਲਾਂ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕਰੀ ਆ, ਉਹਨਾਂ ਨੇ ਵੀ, ਤੇ ਇੱਕ ਹੋਰ ਸਿਆਣੇ ਸੀਗੇ ਪੈਂਹਠ ਸੱਤਰ ਸਾਲ ਦੇ ਬਜ਼ੁਰਗ ਸੀ, ਉਹਨਾਂ ਨਾਲ ਵੀ ਅਸੀਂ ਗੱਲ ਕਰੀ ਆ। ਉਹਨਾਂ ਨੂੰ ਵੀ ਸਾਨੂੰ ਦੱਸਿਆ ਕਿ ਹਾਂ ਬਾਕੀ ਜਿਹੜਾ ਸਾਡੇ ਵੱਡੇ ਵਡੇਰੇ ਸੀ ਉਹ ਦੱਸਦੇ ਹੁੰਦੇ ਸੀ ਕਿ ਦੁੱਲਾ ਸਿੰਘ ਸਰਾਂ ਦਾ ਪਿੰਡ ਬੰਨਿਆ ਹੋਇਆ ਸੀ, ਮੋੜੀ ਜਿਹਨੇ ਗੱਡੀ ਸੀ ਉਹ ਦੁੱਲਾ ਦੁੱਲਾ ਸਿੰਘ ਸਰਾਂ ਦਾ ਮੋੜੀਗੱਡ ਪਿੰਡ ਇਹ ਸੀਗਾ।
ਮੋੜੀ ਗੱਡ ਇਹ ਪਿੰਡ ਸੀ। ਹਾਂਜੀ
ਅਸੀਂ ਤਾਂਹੀਓ ਚੱਲ ਕੇ ਆਏ ਕਿਉਂਕਿ ਪਹਿਲੀ ਵੀਡੀਓ ਪਾਈ ਆ, ਉਦੋਂ ਬਾਅਦ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਿਹਾ ਕਿ ਸਾਨੂੰ ਪ੍ਰੋਪਰ ਜਾਣਕਾਰੀ ਕਰਕੇ ਦੱਸਿਆ ਜਾਵੇ। ਸੋ ਦੋਸਤੋ, ਹੋਰ ਜੰਗ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਜਿਹੜੀ ਅਗਲੀ ਵੀਡੀਓ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਦੀ ਜਿਹੜੀ ਤਿੰਨ ਪੀੜ੍ਹੀਆਂ ਹੁਣ ਨੇ ਮੌਜੂਦ ਨੇ ਮੇਰੇ ਪਿੰਡ 'ਚ, ਉਹਨਾਂ ਦੇ ਨਾਲ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਕਿਉਂਕਿ ਦੁੱਲਾ ਸਿੰਘ ਸਰਾਂ ਉਹ ਯੋਧਾ ਸੀ, ਕਿਉਂਕਿ ਯੋਧਿਆਂ ਨੂੰ ਵਿਰਾਸਤਾਂ ਦਿੱਤੀਆਂ ਜਾਂਦੀਆਂ, ਯੋਧਿਆਂ ਨੂੰ ਇਨਾਮ ਦਿੱਤੇ ਜਾਂਦੇ ਆ।
ਹਾਂਜੀ,
ਉਹ ਯੋਧਾ ਜਿਹੜਾ ਲੋਕ ਭੁੱਲ ਗਏ, ਸਾਡਾ ਵਿਰਾਸਤੀ ਯੋਧਾ ਸੀਗਾ।
ਮੈਂ ਤੁਹਾਨੂੰ ਅੱਜ ਦੇ ਸਮੇਂ ਦੇ ਹਿਸਾਬ ਨਾਲ ਵੀ ਦੱਸ ਦਿੰਦਾ ਵੀ ਕੀ ਯੋਧਾ ਸੀ ਉਹ।
ਠੀਕ ਹੈ।
ਜਦੋਂ ਬਾਦਲ ਸਾਹਿਬ ਨੇ ਕਬੱਡੀ ਕੱਪ ਕਰਾਇਆ, ਵਰਲਡ ਕੱਪ ਕਰਾਇਆ ਨਾ, ਉਹ ਸਮੇਂ ਦਾ ਉਹ ਵਰਲਡ ਕੱਪ ਹੀ ਸੀਗਾ, ਉਹ ਵਰਲਡ ਜਿਵੇਂ।
ਠੀਕ ਹੈ ਜੀ। ਪਹਿਲਵਾਨ ਦਾ, ਪਹਿਲਵਾਨਾਂ ਦੀ ਕੁਸ਼ਤੀ ਦਾ।
ਹਾਂਜੀ ਹਾਂਜੀ ਹਾਂਜੀ, ਉਹ ਸਮੇਂ ਦਾ ਜਿਵੇਂ ਅੱਜ ਮੰਗੀ ਹੁਣੀ ਨੂੰ, ਬਾਈ ਹੁਣੀ ਨੂੰ ਨੌਕਰੀਆਂ ਮਿਲੀਆਂ ਨੇ, ਟਰੈਕਟਰ ਮਿਲੇ ਨੇ ਨਾਮ ਦੇ ਵਿੱਚ, ਮੰਗੀ ਹੋ ਗਿਆ, ਹੋਰ ਮਿੱਤਰ ਪਿਆਰੇ ਆਪਣੇ ਸਾਰੇ, ਸਰਾਵਾਂ ਵਾਲਾ ਮੁੰਡਾ ਕੀ ਸੀ ਉਹਦਾ ਨਾਂ, ਸਰਾਵਾਂ ਵਾਲਾ ਮੁੰਡਾ ਕਬੱਡੀ ਖੇਡਦਾ ਹੁੰਦਾ ਕੀ ਉਹਦਾ ਨਾਂ, ਬਲਜੀਤ ਕੀ, ਸਰਾਵਾਂ ਦਾ ਮੁੰਡਾ, ਉਹ ਸਰਾਵਾਂ ਨਾਲ ਹੀ ਮਸ਼ਹੂਰ ਹੈ।
ਠੀਕ ਆ। ਠੀਕ ਹੈ। ਨਾ ਨੋ ਮੈਨੂੰ ਧਿਆਨ ਚ ਠੀਕ ਹੈ।
ਤੇ ਉਹ ਮੁੰਡਾ ਹੋ ਗਿਆ, ਮਤਲਬ ਹੋਰ ਕਾਫੀ ਮਿੱਤਰ ਸੀ ਆਪਣੇ ਖੇਡੇ, ਮੈਂ ਨਾਂ ਭੁੱਲ ਜਾਣਾ ਕਬੱਡੀ ਵਾਲਿਆਂ ਦੇ ਯੋਧਿਆਂ ਦੇ।
ਠੀਕ ਹੈ। ਠੀਕ ਹੈ।
ਉਦੋਂ ਮਤਲਬ ਇਹਨਾਂ ਨੇ ਜੌਹਰ ਦਿਖਾਏ ਸੀਗੇ। ਤੇ ਕੈਪਟਨ ਮੰਗੀ ਸੀ ਉਹ ਟੀਮ ਦਾ, ਮਤਲਬ ਜਿਹੜੀ ਆਪਣੇ ਬਾਦਲ ਸਾਹਿਬ ਵਾਲੀ ਸੀ, ਇਹ ਵੀ ਕੈਪਟਨ ਸੀਗਾ ਉਸ ਸਮੇਂ ਦਾ,
ਅੱਛਾ, ਆਪ ਪਹਿਲਵਾਨੀ ਦਾ ਕੈਪਟਨ ਸੀ।
ਪਹਿਲਵਾਨਾਂ ਦਾ ਕੈਪਟਨ ਸੀ। ਇਹ ਦੋਨਾਂ ਰਾਜਿਆਂ ਦੇ ਰਿਆਸਤਾਂ ਦੇ ਘੋਲ ਹੋਏ ਸੀ। ਉਧਰੋਂ ਪਟਿਆਲਾ ਰਿਆਸਤ ਸੀ, ਟਿੱਬਾ ਪਿੰਡ ਆਪਣਾ, ਇਹ ਹੈਗਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਦਾ ਪਿੰਡ।
ਠੀਕ ਆ। ਠੀਕ ਹੈ। ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਖੁਸ਼ ਹੋ ਕੇ ਆਪਦੀ ਰਿਆਸਤ ਚੋਂ ਇੱਕ ਪਿੰਡ ਦਿੱਤਾ, ਇੱਕ ਪਿੰਡ ਖੁਸ਼ ਹੋ ਕੇ ਉਹਨਾਂ ਨੇ ਪਟਿਆਲਾ ਰਿਆਸਤ ਦਾ ਦਿੱਤਾ ਗਿਆ।
ਹਾਂਜੀ, ਪਟਿਆਲਾ ਰਿਆਸਤ ਦਿੱਤਾ। ਹਾਂਜੀ,
ਐਡਾ ਵੱਡਾ ਯੋਧਾ ਸੀ ਜਿਹਨੂੰ ਅਸੀਂ ਭੁੱਲ ਗਏ, ਜਿਹਨੂੰ ਅਸੀਂ ਸਾਡਾ ਇਤਿਹਾਸ ਭੁੱਲ ਗਿਆ। ਅਸੀਂ ਕੋਸ਼ਿਸ਼ ਕੀਤੀ ਆ ਕਿ ਉਸ ਯੋਧੇ ਨੂੰ ਅਸੀਂ ਲੋਕਾਂ ਤੱਕ ਪਹੁੰਚਾਈਏ ਕਿ ਉਹ ਕਿਵੇਂ ਦਾ ਸੀ।
ਨੌ ਸੌ ਨੌ ਸੌ ਵਿੱਘੇ ਜ਼ਮੀਨ ਬਖਸ਼ੀ ਸੀ ਆਪਣੇ ਪਿੰਡ ਇਹਨਾਂ ਨੂੰ ਜੀ।
ਟਿੱਬੇ
ਟਿੱਬੇ ਨੌ ਸੌ ਵਿੱਘੇ ਜ਼ਮੀਨ, ਇੱਕ ਹਵੇਲੀ ਬਕਾਇਦਾ ਤੌਰ ਤੇ ਘੋੜੇ ਤਬੇਲੇ, ਤਬੇਲਾ ਬਹੁਤ ਤਕੜਾ ਸੀ ਇਹਨਾਂ ਦਾ।
ਠੀਕ, ਇੱਕ ਹਵੇਲੀ, ਠੀਕ ਹੈ,
ਬਾਗ ਸੀਗਾ, ਮਤਲਬ ਜਿਹੜੀਆਂ ਇਹਨਾਂ ਦੀਆਂ ਬਰਾਤ ਸੀ, ਰਾਣੀਆਂ ਸੀਗੀਆਂ, ਮਤਲਬ ਰਾਣੀਆਂ ਕਹਿ ਦਿਆਂਗੇ ਆਪਾਂ ਤਾਂ ਹੁਣ ਰਾਣੀਆਂ ਕਹਾਂਗੇ, ਸਰਦਾਰਨੀਆਂ ਕਹਿ ਲਓ ਚਾਹੇ, ਉਹਨਾਂ ਦੇ ਨਹਾਉਣ ਵਾਸਤੇ ਉਹ ਸਮੇਂ ਦੇ ਵਿੱਚ ਸਵੀਲਿੰਗ ਪੂਲ ਬਣੇ ਹੋਏ ਸੀ।
ਠੀਕ ਹੈ, ਹਾਂ,
ਅੱਜ ਦੇ ਸਵੀਲਿੰਗ ਪੂਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸਮੇਂ 'ਚ ਇਹਨਾਂ ਦਾ ਸਵੀਲਿੰਗ ਪੂਲ ਬਣਾਏ ਸੀ।
ਠੀਕ ਹੈ। ਸਵੀਮਿੰਗ ਪੂਲ ਉਦੋਂ ਦੇ ਵੀ ਬਣਾਏ ਹੋਏ ਸੀ, ਕਿਉਂਕਿ ਉਦੋਂ ਰਾਜਿਆਂ ਦੇ ਰਾਜ ਦੇ ਵਿੱਚ ਜਿਹਾ ਜਿਹਾ ਉਹਨਾਂ ਦਾ ਮਾਹੌਲ ਸੀ ਉਵੇਂ ਦੇ ਕੰਮ ਹੁੰਦਾ ਸੀ।
ਹਾਂਜੀ, ਸਮਾਂ ਸੀ, ਸਮੇਂ ਦੇ ਹਿਸਾਬ ਨਾਲ।
ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਅਸੀਂ ਚੱਲ ਕੇ ਆਏ ਸੀਗੇ, ਸਾਨੂੰ ਐ ਪਹਿਲਾਂ ਨਮੋਸ਼ੀ ਹੋਈ ਸੀ ਵੀ ਸ਼ਾਇਦ ਕੋਈ ਚੀਜ਼ ਨਾ ਮਿਲੇ। ਜਿੰਨਾ ਕੁ ਪਤਾ ਲੱਗਿਆ ਉਹ ਕਹਿੰਦੇ ਵੀ ਉੱਥੇ ਹੁਣ ਕੁਝ ਨਹੀਂ ਹੈਗਾ, ਹਵੇਲੀਆਂ ਢਾਤੀਆਂ ਤੇ ਮਕਾਨ ਬਣ ਗਏ। ਪਰ ਆ ਇੱਕ ਉਹਨਾਂ ਦੀ ਯਾਦਗਾਰ ਦੇਖਣ ਤੋਂ ਬਾਅਦ ਸਾਨੂੰ ਵੀ ਲੱਗਿਆ ਯਾਰ ਵੀ ਬਾਕੀ ਇੱਕ ਵੀਡੀਓ ਬਣਾਈ ਤਾਂ ਜਾਵੇ, ਹਨਾ। ਹਾਲੇ ਵੀ ਉਹਨਾਂ ਦੀ ਇੱਕ ਨਿਸ਼ਾਨੀ ਹੈ ਜਿਹੜੀ ਖੜੀ ਹੈ ਸਾਡੇ ਪਿੱਛੇ, ਉਹ ਕੰਧ ਹੈ, ਉਹ ਹਵੇਲੀ ਦੀ ਕੰਧ ਹੈ ਜਿਹੜੀ ਚੌੜੀ ਆ। ਆਹ ਲੱਕੜ ਦੇਖੋ,
ਇੱਕ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਆ ਜਾ ਕੈਮਰਾਮੈਨ ਨੂੰ ਮੈਂ ਕਹੂੰਗਾ ਮਾੜਾ ਜਿਹਾ ਨੇੜੇ ਕਰ ਦਿਓ ਜੀ। ਉਦੋਂ ਦੀ ਲੱਕੜ ਦੀ ਦੇਖੋ ਜੀ ਤੁਸੀਂ ਤਾਰੀਫ, ਅੱਜ ਕੋਈ ਸ਼ੌਂਕ ਕੋਈ ਘੁਣਾ ਇਹਨੂੰ ਲੱਗਿਆ ਵਾ ਨਹੀਂ ਬਾਈ ਜੀ, ਓਕਣੀ ਖੜੀ ਆ, ਜਿਵੇਂ ਆਪਾਂ ਕਹਿੰਦੇ ਘਣ ਵਾਂਗੂ ਚਮਕਦਾ, ਸ਼ੀਸ਼ੇ ਵਾਂਗੂ ਚਮਕਦੀ ਆ ਬਾਈ ਜੀ।
ਆਹ ਦੇਖੋ, ਦੇਖ, ਹਾਂ ਦੇਖ ਲਓ ਤੁਸੀਂ, ਚਾਰ ਪੰਜ ਸੌ ਸਾਲ ਪੁਰਾਣੀ ਤਾਂ ਹੈਗੀ ਹੀ ਆ।
ਕਿੰਨ ਚਾਰ ਸੌ ਸਾਲ ਪੁਰਾਣੀ ਹੋਵੇ। ਹਾਂਜੀ, ਆਹ ਤੁਸੀਂ ਗੌਰ ਨਾਲ ਦੇਖ ਲਓ,
ਆਹ ਦੇਖ ਲਓ, ਲੱਕੜ ਹਾਲੇ ਵੀ ਪ੍ਰੋਪਰ।
ਮੇਰੇ ਤਾਂ ਮੀਂਹ ਪੈਣ ਨਾਲ ਖਰਾਬ ਹੋਈ ਵੀ ਆ, ਉਹ ਮਤਲਬ ਲੱਕੜ ਦੇ ਆਪਦੇ ਆਪ ਚ ਨਹੀਂ ਖਰਾਬ ਹੋਈ ਬਾਈ ਜੀ।
ਵਾਹ, ਇਹ ਚੀਜ਼ ਦੇਖ ਕੇ ਸਾਨੂੰ ਵਧੀਆ ਲੱਗਿਆ। ਸੋ ਦੋਸਤੋ ਧੰਨਵਾਦ ਕਰਦੇ ਆ।
ਬਹੁਤ ਖੁਸ਼ੀ ਹੋਈ ਆ।
ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਿਉਂਕਿ ਅਸੀਂ ਲੱਗੇ ਹੋਏ ਆ ਉਸ ਦੁੱਲੇ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਜਿਹਨੂੰ ਲੋਕ ਭੁੱਲ ਗਏ। ਇੱਕ ਬਹੁਤ ਵੱਡਾ ਪਹਿਲਵਾਨ, ਬਹੁਤ ਚੋਟੀ ਦਾ ਪਹਿਲਵਾਨ ਸੀਗਾ ਜਿਹਨੇ ਦੋ ਪਿੰਡ ਜਿੱਤੇ। ਸੋ ਦੋਸਤੋ ਧੰਨਵਾਦ ਕਰਦੇ ਆ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਸਾਡਾ ਚੈਨਲ ਹੈ Gogi Tibbe Wala, ਉਹਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।